ਦੋਸਤੋ, ਸਰਕਾਰ ਸਮੇਂ-ਸਮੇਂ ਤੇ ਕੋਈ ਨਾ ਕੋਈ ਸਕੀਮ ਕੱਢਦੀ ਹੀ ਰਹਿੰਦੀ ਹੈ। ਬਹੁਤ ਸਾਰੀਆਂ ਅਜਿਹੀਆਂ ਸਕੀਮਾਂ ਨੇ ਜਿਹਨਾਂ ਬਾਰੇ ਲੋਕਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਕਦੋਂ ਸਕੀਮ ਆਈ ਤੇ ਕਦੋਂ ਬੰਦ ਵੀ ਹੋ ਗਈ। ਜਿਹਨਾਂ ਲੋਕਾਂ ਨੂੰ ਸਕੀਮਾਂ ਬਾਰੇ ਪਤਾ ਚੱਲਦਾ ਹੈ, ਉਹ ਉਸ ਸਕੀਮ ਦਾ ਫਾਇਦਾ ਚੁੱਕ ਲੈਂਦੇ ਨੇ। ਦੂਸਰਿਆਂ ਨੂੰ ਐਵੇਂ ਲੱਗਦਾ ਹੈ ਕਿ ਸਰਕਾਰ ਕੋਈ ਸਕੀਮਾਂ ਕੱਢ ਹੀ ਨਹੀਂ ਰਹੀ। ਇਸ ਲਈ ਮੈਂ ਅੱਜ ਦੀ ਇਹ ਵੀਡੀਓ ਬਣਾਈ ਹੈ ਤਾਂ ਕਿ ਸਾਰੇ ਲੋਕ ਇਹਨਾਂ ਸਕੀਮਾਂ ਬਾਰੇ ਜਾਣ ਸਕਣ, ਇਸ ਤੋਂ ਕੋਈ ਨਾ ਕੋਈ ਫਾਇਦਾ ਲੈ ਸਕਣ। ਸਤਿ ਸ਼੍ਰੀ ਅਕਾਲ, ਮੈਂ Ranjit Pal. ਅੱਜ ਦੀ ਇਹ ਵੀਡੀਓ ਸਪੈਸ਼ਲ ਭੈਣਾਂ ਤੇ ਬੀਬੀਆਂ ਲਈ ਬਣਾਈ ਗਈ ਹੈ। ਇਸ ਵਿੱਚ ਸਾਰੀਆਂ ਸਕੀਮਾਂ ਭੈਣਾਂ ਤੇ ਬੀਬੀਆਂ ਰਿਲੇਟਡ ਹੀ ਨੇ। ਆਓ ਹੁਣ ਅਸੀਂ ਇੱਕ ਇੱਕ ਕਰਕੇ ਸਾਰੀਆਂ ਸਕੀਮਾਂ ਬਾਰੇ ਚਰਚਾ ਕਰਦੇ ਹਾਂ। ਆਓ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਪ੍ਰਧਾਨ ਮੰਤਰੀ ਮਾਤਰੂ ਵੰਦਨਾ ਯੋਜਨਾ। ਇਸ ਸਕੀਮ ਦੇ ਵਿੱਚ ਸਰਕਾਰ ਔਰਤਾਂ ਨੂੰ ਗਿਆਰਾਂ ਹਜ਼ਾਰ ਰੁਪਏ ਦੇ ਰਹੀ ਹੈ। ਜੀ, ਤੁਸੀਂ ਬਿਲਕੁਲ ਸਹੀ ਸੁਣਿਆ, ਇੱਕ ਹਜ਼ਾਰ ਦਾ ਵਾਅਦਾ ਨਹੀਂ, ਗਿਆਰਾਂ ਹਜ਼ਾਰ ਰੁਪਏ ਤੁਹਾਡੇ ਅਕਾਊਂਟ 'ਚ ਆਉਣਗੇ। ਜੇਕਰ ਤੁਸੀਂ ਸਰਕਾਰ ਦੀ ਇਸ ਸਕੀਮ ਦਾ ਫਾਇਦਾ ਚੁੱਕਣਾ ਚਾਹੁੰਦੇ ਹੋ ਤੇ ਇਸ ਵੀਡੀਓ ਨੂੰ ਜ਼ਰੂਰ ਧਿਆਨ ਦੇ ਨਾਲ ਦੇਖੋ। ਇਸ ਵੀਡੀਓ ਵਿੱਚ ਮੈਂ ਤੁਹਾਨੂੰ ਡਿਟੇਲ ਵਿੱਚ ਦੱਸਾਂਗਾ ਕਿ ਕਿਵੇਂ ਔਰਤਾਂ ਇਸ ਸਕੀਮ ਦੇ ਨਾਲ ਜੁੜ ਸਕਦੀਆਂ ਨੇ, ਉਹਨਾਂ ਨੂੰ ਇਸ ਸਕੀਮ ਦੇ ਲਈ ਕਿਹੜੇ-ਕਿਹੜੇ ਜ਼ਰੂਰੀ ਡਾਕੂਮੈਂਟਸ ਚਾਹੀਦੇ ਨੇ। ਇਸ ਸਕੀਮ ਦੇ ਵਿੱਚ ਅਪਲਾਈ ਕਰਨਾ ਬਹੁਤ ਹੀ ਆਸਾਨ ਹੈ, ਕਿਉਂਕਿ ਇਸ ਸਕੀਮ ਦੇ ਵਿੱਚ ਆਧਾਰ ਕਾਰਡ, ਬੈਂਕ ਪਾਸਬੁੱਕ ਵਰਗੇ ਹੀ ਡਾਕੂਮੈਂਟ ਚਾਹੀਦੇ ਨੇ। ਇਸ ਦੇ ਵਿੱਚ ਕੋਈ ਵੀ ਰਜਿਸਟ੍ਰੇਸ਼ਨ ਫੀਸ ਨਹੀਂ ਹੈ, ਜੋ ਇਸ ਦੇ ਪ੍ਰੋਸੈਸ ਨੂੰ ਹੋਰ ਵੀ ਈਜ਼ੀ ਕਰਦੀ ਹੈ। ਆਓ ਹੁਣ ਅਸੀਂ ਗੱਲ ਕਰਦੇ ਹਾਂ ਕਿ ਇਸ ਸਕੀਮ ਦਾ ਕਿਹੜੀਆਂ ਔਰਤਾਂ ਲਾਭ ਲੈ ਸਕਦੀਆਂ ਨੇ। ਇਹ ਸਕੀਮ ਪ੍ਰੈਗਨੈਂਟ ਔਰਤਾਂ ਵਾਸਤੇ ਬਣਾਈ ਗਈ ਹੈ, ਜਿਸ ਦੇ ਵਿੱਚ ਉਹਨਾਂ ਨੂੰ ਗਿਆਰਾਂ ਹਜ਼ਾਰ ਦੀ ਰਾਸ਼ੀ ਮਿਲਦੀ ਹੈ। ਇਸ ਦੇ ਨਾਲ ਹੀ ਜਿਹੜੀਆਂ ਔਰਤਾਂ ਨਵੀਆਂ-ਨਵੀਆਂ ਮਾਂ ਬਣੀਆਂ ਨੇ, ਉਹ ਵੀ ਇਸ ਸਕੀਮ ਦਾ ਪੂਰਾ ਫਾਇਦਾ ਲੈ ਸਕਦੀਆਂ ਨੇ। ਸਿਰਫ ਪੈਸਾ ਹੀ ਨਹੀਂ, ਸਗੋਂ ਔਰਤਾਂ ਨੂੰ ਆਂਗਣਵਾੜੀ ਤੋਂ ਪੂਰੀ ਨਿਊਟ੍ਰੀਸ਼ਨ ਡਾਈਟ ਵੀ ਦਿੱਤੀ ਜਾਂਦੀ ਹੈ। ਇਹ ਸਕੀਮ ਭਾਰਤ ਦੇ ਹਰ ਇੱਕ ਰਾਜ ਤੇ ਹਰ ਇੱਕ ਹਿੱਸੇ ਦੇ ਵਿੱਚ ਲਾਗੂ ਹੁੰਦੀ ਹੈ ਅਤੇ ਇਸ ਦਾ ਨਾਮ ਪ੍ਰਧਾਨ ਮੰਤਰੀ ਮਾਤਰੂ ਵੰਦਨਾ ਯੋਜਨਾ ਹੈ। ਸਿਰਫ ਪਹਿਲੇ ਦੋ ਬੱਚਿਆਂ ਤੱਕ ਹੀ ਇਸ ਦਾ ਫਾਰਮ ਭਰਿਆ ਜਾ ਸਕਦਾ ਹੈ। ਦੂਸਰੀ ਵਾਰ ਬੇਟੀ ਹੋਣ ਤੇ ਹੀ ਤੁਹਾਨੂੰ ਪੈਸੇ ਮਿਲਦੇ ਨੇ। ਆਓ ਹੁਣ ਅਸੀਂ ਇਸ ਸਕੀਮ ਨੂੰ ਅਪਲਾਈ ਕਰਨ ਦਾ ਪ੍ਰੋਸੈਸ ਸਮਝਦੇ ਹਾਂ। ਡਿਸਕ੍ਰਿਪਸ਼ਨ ਵਿੱਚ ਦਿੱਤੇ ਲਿੰਕ ਤੇ ਕਲਿੱਕ ਕਰਕੇ ਤੁਸੀਂ ਯੋਜਨਾ ਨਾਲ ਰਿਲੇਟਡ ਵੈਬਸਾਈਟ ਤੇ ਪਹੁੰਚ ਜਾਓਗੇ। ਉਸ ਵੈਬਸਾਈਟ ਤੇ ਜਾ ਕੇ ਹੀ ਤੁਸੀਂ ਫਾਰਮ ਭਰ ਸਕਦੇ ਹੋ। ਪਰ ਜੇਕਰ ਤੁਸੀਂ ਆਪ ਆਨਲਾਈਨ ਫਾਰਮ ਨਹੀਂ ਭਰਨਾ ਚਾਹੁੰਦੇ ਜਾਂ ਤੁਸੀਂ ਨਹੀਂ ਜਾਣਕਾਰੀ ਰੱਖਦੇ, ਤਾਂ ਤੁਸੀਂ ਨੇੜੇ ਦੀ ਆਂਗਣਵਾੜੀ ਤੋਂ ਜਾ ਕੇ ਫਾਰਮ ਨੂੰ ਭਰਵਾ ਸਕਦੇ ਹੋ। ਇਸ ਫਾਰਮ ਨੂੰ ਪ੍ਰੈਗਨੈਂਸੀ ਦੇ ਛੇਵੇਂ ਮਹੀਨੇ ਤੱਕ ਤੁਹਾਨੂੰ ਫਿਲ ਕਰਨਾ ਹੀ ਪਵੇਗਾ। ਆਂਗਣਵਾੜੀ ਦੇ ਵਿੱਚ ਤੁਹਾਨੂੰ ਫਾਰਮ ਭਰਨ ਦਾ ਇੱਕ ਫਾਇਦਾ ਹੈ ਕਿ ਤੁਹਾਨੂੰ ਆਟੋਮੈਟਿਕਲੀ ਇੱਕ ਗਵਾਹ ਮਿਲ ਗਿਆ ਅਤੇ ਤੁਹਾਡੇ ਫਾਰਮ ਨੂੰ ਬਾਰ-ਬਾਰ ਵੈਰੀਫਾਈ ਕਰਨ ਦੀ ਜ਼ਰੂਰਤ ਨਹੀਂ ਪੈਂਦੀ। ਇਸ ਨਾਲ ਤੁਹਾਡੇ ਖਾਤੇ ਦੇ ਵਿੱਚ ਪੈਸੇ ਜਲਦੀ ਆਉਣ ਦੇ ਚਾਂਸ ਵੀ ਵੱਧ ਜਾਂਦੇ ਹਨ। ਆਓ ਹੁਣ ਅਸੀਂ ਆਪਣੀ ਅਗਲੀ ਸਕੀਮ ਬਾਰੇ ਗੱਲ ਕਰਦੇ ਹਾਂ, ਮਹਿਲਾ ਸਮਾਨ ਸੇਵਿੰਗ ਸਰਟੀਫਿਕੇਟ। ਇਸ ਦੇ ਜ਼ਰੀਏ ਹਰ ਮਹਿਲਾ ਆਪਣੇ ਪੈਸੇ ਨੂੰ ਦੋ ਸਾਲ ਲਈ ਇਨਵੈਸਟ ਕਰ ਸਕਦੀ ਹੈ ਅਤੇ ਇਸ ਦੇ ਨਾਲ-ਨਾਲ ਹੀ ਉਹਨਾਂ ਨੂੰ ਇੰਟਰਸਟ ਦੇ ਨਾਲ-ਨਾਲ ਕੰਪਾਊਂਡਿੰਗ ਵੀ ਮਿਲਦੀ ਹੈ। ਆਓ ਅਸੀਂ ਇਸ ਸਕੀਮ ਬਾਰੇ ਡਿਟੇਲ 'ਚ ਗੱਲ ਕਰਦੇ ਹਾਂ। ਇਸ ਸਕੀਮ ਦਾ ਨਾਮ ਹੈ ਮਹਿਲਾ ਸਮਾਨ ਸੇਵਿੰਗ ਸਰਟੀਫਿਕੇਟ। ਇਸ ਦੇ ਤਹਿਤ ਕੋਈ ਵੀ ਮਹਿਲਾ ਆਪਣੇ ਨੇੜੇ ਦੇ ਡਾਕਖਾਨੇ ਵਿੱਚ ਜਾ ਕੇ ਆਪਣਾ ਅਕਾਊਂਟ ਖੁਲਵਾ ਸਕਦੀ ਹੈ, ਜਿਸ ਦੇ ਵਿੱਚ ਉਸ ਨੂੰ ਸੱਤ ਪੁਆਇੰਟ ਪੰਜ ਪਰਸੈਂਟ ਦੇ ਹਿਸਾਬ ਦੇ ਨਾਲ ਵਿਆਜ ਮਿਲਦਾ ਹੈ। ਇਸ ਦੇ ਵਿੱਚ ਫਾਇਦੇ ਦੀ ਗੱਲ ਇਹ ਹੈ ਕਿ ਹਰ ਤੀਜੇ ਮਹੀਨੇ ਬਾਅਦ ਤੁਹਾਨੂੰ ਕੰਪਾਊਂਡਿੰਗ ਮਿਲਦੀ ਹੈ। ਇਸ ਦਾ ਮਤਲਬ ਕਿ ਵਿਆਜ ਦੇ ਉੱਪਰ ਵਿਆਜ ਤੇ ਵੀ ਤੁਹਾਨੂੰ ਵਿਆਜ ਮਿਲਦਾ ਹੈ, ਜੋ ਕਿ ਇੱਕ ਬਹੁਤ ਹੀ ਵਧੀਆ ਆਪਸ਼ਨ ਹੈ। ਪਰ ਇਸ ਸਕੀਮ ਦੇ ਤਹਿਤ ਤੁਸੀਂ ਵੱਧ ਤੋਂ ਵੱਧ ਦੋ ਲੱਖ ਰੁਪਏ ਦੀ ਰਾਸ਼ੀ ਹੀ ਜਮ੍ਹਾਂ ਕਰਾ ਸਕਦੇ ਹੋ। ਸਕਰੀਨ ਤੇ ਤੁਸੀਂ ਦੇਖ ਸਕਦੇ ਹੋ ਕਿ ਜੇਕਰ ਤੁਸੀਂ ਦੋ ਸਾਲ ਲਈ ਦੋ ਲੱਖ ਰੁਪਏ ਜਮ੍ਹਾਂ ਕਰਾਉਂਦੇ ਹੋ ਤਾਂ ਤੁਹਾਨੂੰ ਦੋ ਲੱਖ ਬੱਤੀ ਹਜ਼ਾਰ ਚੁਤਾਲੀ ਰੁਪਏ ਮਿਲਣਗੇ।
ਜੇ ਤੁਸੀਂ ਕਿਸੇ ਆਮ ਖਾਤੇ ਵਿੱਚ ਆਪਣੇ ਪੈਸੇ ਜਮ੍ਹਾਂ ਕਰਾਉਂਦੇ ਹੋ ਤਾਂ ਸੱਤ ਪਰਸੈਂਟ ਵਿਆਜ ਦੇ ਹਿਸਾਬ ਨਾਲ ਮੁਸ਼ਕਿਲ ਨਾਲ ਤੁਹਾਨੂੰ ਚੌਦਾਂ ਕੁ ਹਜ਼ਾਰ ਰੁਪਏ ਦਾ ਵਿਆਜ ਮਿਲਦਾ ਹੈ, ਪਰ ਇਸ ਸਕੀਮ ਨਾਲ ਤੁਹਾਨੂੰ ਡਬਲ ਵਿਆਜ ਮਿਲੇਗਾ। ਆਪਣਾ ਇਹ ਖਾਤਾ ਤੁਸੀਂ ਆਪਣੇ ਨੇੜੇ ਦੇ ਪੋਸਟ ਆਫਿਸ ਦੇ ਵਿੱਚ ਜਾ ਕੇ ਖੁਲਵਾ ਸਕਦੇ ਹੋ। ਖਾਤੇ ਨਾਲ ਸੰਬੰਧਿਤ ਸਾਰੀ ਜਾਣਕਾਰੀ ਉਹ ਤੁਹਾਨੂੰ ਆਪ ਖੁਦ ਦੇਣਗੇ। ਆਓ ਹੁਣ ਔਰਤਾਂ ਦੇ ਹੱਕ ਵਿੱਚ ਬਣੀ ਅਗਲੀ ਸਕੀਮ ਬਾਰੇ ਗੱਲ ਕਰਦੇ ਹਾਂ, ਜੋ ਹੈ Aashirwad Scheme. ਇਸ ਸਕੀਮ ਦੇ ਤਹਿਤ ਨਵੀਆਂ ਵਿਆਹੀਆਂ ਕੁੜੀਆਂ ਨੂੰ ਇਕਵੰਜਾ ਹਜ਼ਾਰ ਰੁਪਏ ਸ਼ਗਨ ਦਿੱਤਾ ਜਾਂਦਾ ਹੈ। ਇਸ ਦਾ ਫਾਇਦਾ ਹਰ ਵਰਗ ਦੀਆਂ ਕੁੜੀਆਂ ਲੈ ਸਕਦੀਆਂ ਹਨ। ਸੈਂਟਰ ਸਰਕਾਰ ਤੇ ਰਾਜ ਸਰਕਾਰ ਆਪਣੇ ਆਪਣੇ ਤਰੀਕੇ ਦੇ ਨਾਲ ਇਹਨਾਂ ਸਕੀਮਾਂ ਦਾ ਲਾਭ ਦਿੰਦੀ ਹੈ। ਸਕੀਮ ਦਾ ਨਾਮ ਹਰ ਰਾਜ ਦੇ ਵਿੱਚ ਵੱਖ-ਵੱਖ ਹੈ ਅਤੇ ਇਸ ਦਾ ਅਮਾਉਂਟ ਵੀ ਵੱਖ-ਵੱਖ ਹੈ। ਪੰਜਾਬ ਦੇ ਵਿੱਚ ਇਸ ਦਾ ਨਾਮ ਹੈ Aashirwad Scheme, ਜਿਸ ਨੂੰ ਵਿਆਹ ਤੋਂ ਪਹਿਲਾਂ ਅਪਲਾਈ ਕੀਤਾ ਜਾਂਦਾ ਹੈ ਤੇ ਵਿਆਹ ਤੋਂ ਬਾਅਦ ਅਠਾਈ ਦਿਨਾਂ ਦੇ ਵਿੱਚ ਵਿਆਹ ਦੇ ਰਿਲੇਟਡ ਸਾਰੇ ਪ੍ਰੂਫ ਸਬਮਿਟ ਕਰਾਉਣੇ ਜ਼ਰੂਰੀ ਹਨ। ਇਸ ਸਕੀਮ ਦੀ ਖਾਸੀਅਤ ਇਹ ਹੈ ਕਿ ਕਿਸੇ ਵੀ ਜਾਤ ਜਾਂ ਧਰਮ ਦੀ ਕੁੜੀ ਇਸ ਸਕੀਮ ਦਾ ਬੈਨੀਫਿਟ ਲੈ ਸਕਦੀ ਹੈ। ਇੱਕ ਪਰਿਵਾਰ ਦੀਆਂ ਸਿਰਫ ਦੋ ਕੁੜੀਆਂ ਹੀ ਇਸ ਸਕੀਮ ਦਾ ਫਾਇਦਾ ਲੈ ਸਕਦੀਆਂ ਹਨ ਅਤੇ ਉਹਨਾਂ ਦੀ ਉਮਰ ਅਠਾਰਾਂ ਸਾਲ ਤੋਂ ਪਲੱਸ ਹੋਣੀ ਚਾਹੀਦੀ ਹੈ। ਡਿਸਕ੍ਰਿਪਸ਼ਨ ਦੇ ਦਿੱਤੇ ਲਿੰਕ ਤੋਂ ਤੁਸੀਂ ਆਪਣਾ ਫਾਰਮ ਅਪਲਾਈ ਕਰ ਸਕਦੇ ਹੋ। ਜੇ ਤੁਸੀਂ ਕਿਸੇ ਕਾਰਨ ਕਰਕੇ ਆਪ ਫਾਰਮ ਨਹੀਂ ਭਰ ਸਕਦੇ ਤਾਂ ਤੁਸੀਂ ਨੇੜੇ ਦੇ ਸੁਵਿਧਾ ਕੇਂਦਰ ਵਿੱਚ ਜਾ ਕੇ ਫਾਰਮ ਨੂੰ ਭਰਵਾ ਸਕਦੇ ਹੋ। ਆਓ ਹੁਣ ਅਸੀਂ ਅਗਲੀ ਸਕੀਮ ਬਾਰੇ ਗੱਲ ਕਰਦੇ ਹਾਂ, ਜਿਸ ਦੇ ਵਿੱਚ ਔਰਤਾਂ ਦੇ ਵਜੂਦ ਨੂੰ ਉੱਪਰ ਚੱਕਣ ਵਾਸਤੇ ਅਤੇ ਉਹਨਾਂ ਨੂੰ ਆਤਮ ਨਿਰਭਰ ਬਣਾਉਣ ਲਈ ਸਰਕਾਰ ਵੱਲੋਂ ਇਹ ਮਦਦ ਦਿੱਤੀ ਜਾਂਦੀ ਹੈ ਅਤੇ ਇਸ ਸਕੀਮ ਦਾ ਨਾਮ ਹੈ Self Help Group. ਇਸ ਸਕੀਮ ਦੇ ਤਹਿਤ ਔਰਤਾਂ ਨੂੰ ਘੱਟ ਤੋਂ ਘੱਟ ਵਿਆਜ ਦਰ ਦੇ ਉੱਪਰ ਲੋਨ ਮਿਲਦਾ ਹੈ ਅਤੇ ਉਹਨਾਂ ਨੂੰ ਨਾਲ ਹੀ ਕੰਮ ਸ਼ੁਰੂ ਕਰਨ ਤੋਂ ਲੈ ਕੇ ਮਾਰਕੀਟਿੰਗ ਤੱਕ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ। ਇਸ ਸਕੀਮ ਦਾ ਲਾਭ ਲੈਣ ਲਈ ਸੇਮ ਪੇਸ਼ੇ ਨਾਲ ਸੰਬੰਧਿਤ ਦਸ ਤੋਂ ਵੀਹ ਔਰਤਾਂ ਇਕੱਠੀਆਂ ਹੋ ਕੇ ਆਪਣਾ ਇੱਕ ਗਰੁੱਪ ਬਣਾਉਂਦੀਆਂ ਹਨ, ਜਿਸ ਵਿੱਚ ਉਹ ਕਿਸੇ ਵੀ ਚੀਜ਼ ਨੂੰ ਸ਼ੁਰੂ ਕਰਨ ਲਈ ਫੰਡ ਲੈ ਸਕਦੀਆਂ ਹਨ। ਮੰਨ ਲਓ ਕਿ ਇਹ ਔਰਤਾਂ ਆਪਣਾ ਕੱਪੜੇ ਦਾ ਬਿਜ਼ਨਸ ਸ਼ੁਰੂ ਕਰਨ ਲਈ ਸੋਚ ਰਹੀਆਂ ਨੇ, ਤਾਂ ਉਹ ਆਪਣੇ ਨਜ਼ਦੀਕੀ ਬੈਂਕ ਦੇ ਵਿੱਚ ਆਪਣੇ ਗਰੁੱਪ ਨੂੰ ਦਰਜ ਕਰਾ ਸਕਦੀਆਂ ਨੇ। ਇਸ ਦੇ ਵਿੱਚ ਉਹਨਾਂ ਨੂੰ ਆਪਣੇ ਗਰੁੱਪ ਦੇ ਬਾਰੇ ਸਾਰੇ ਹੀ ਮੈਂਬਰਾਂ ਦੀ ਜਾਣਕਾਰੀ ਦੇਣੀ ਪੈਂਦੀ ਹੈ ਅਤੇ ਇਸ ਦੇ ਨਾਲ ਹੀ ਬਿਜ਼ਨਸ ਦੇ ਵਿੱਚ ਆਉਣ ਵਾਲੇ ਖਰਚੇ ਦਾ ਵੇਰਵਾ ਵੀ ਦੇਣਾ ਪੈਂਦਾ ਹੈ। ਸਰਕਾਰ ਇਹਨਾਂ ਦੇ ਪ੍ਰੋਡਕਟਸ ਦੀ ਮਾਰਕੀਟਿੰਗ ਕਰਨ ਦੇ ਲਈ ਇਹਨਾਂ ਨੂੰ ਸਰਕਾਰੀ ਮੇਲਿਆਂ ਦੇ ਵਿੱਚ ਸਟਾਲ ਲਗਾਉਣ ਦੇ ਲਈ ਮਦਦ ਕਰਦੀ ਹੈ। ਭਾਰਤ ਵਿੱਚ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ ਇੱਕ ਕਰੋੜ ਦੇ ਆਸ-ਪਾਸ ਇਹ Self Help Group ਬਣ ਚੁੱਕੇ ਨੇ। ਇਸ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੀਆਂ ਔਰਤਾਂ ਸਰਕਾਰ ਦੇ ਜ਼ਰੀਏ ਆਪਣੀ ਮਦਦ ਖੁਦ ਆਪ ਕਰ ਚੁੱਕੀਆਂ ਨੇ। ਆ ਹੁਣ ਅਸੀਂ ਅਗਲੀ ਸਕੀਮ ਬਾਰੇ ਗੱਲ ਕਰਦੇ ਹਾਂ, ਜਿਸ ਦੇ ਵਿੱਚ ਬੇਟੀ ਦੀ ਪੜ੍ਹਾਈ ਦੀ ਜ਼ਿੰਮੇਵਾਰੀ ਸਰਕਾਰ ਖੁਦ ਚੱਕੇਗੀ। ਇਸ ਸਕੀਮ ਦਾ ਨਾਮ ਹੈ Balika Samriddhi Yojana. ਇਸ ਸਕੀਮ ਦੇ ਤਹਿਤ ਬੱਚੀ ਦੇ ਜਨਮ ਤੋਂ ਲੈ ਕੇ ਅਠਾਰਾਂ ਸਾਲ ਤੱਕ ਸਰਕਾਰ ਹਰ ਸਾਲ ਉਸ ਨੂੰ ਥੋੜ੍ਹੀ ਥੋੜ੍ਹੀ ਰਾਸ਼ੀ ਦਿੰਦੀ ਰਹਿੰਦੀ ਹੈ, ਜਿਸ ਦੇ ਨਾਲ ਪਰਿਵਾਰ ਉਸ ਦੀਆਂ ਜ਼ਰੂਰਤਾਂ ਤੇ ਖਰਚਾ ਕਰ ਸਕੇ, ਕਿਉਂਕਿ ਵਰਦੀ ਤੇ ਕਿਤਾਬਾਂ ਪਹਿਲਾਂ ਹੀ ਸਰਕਾਰ ਵੱਲੋਂ ਫ੍ਰੀ ਦਿੱਤੀਆਂ ਜਾਂਦੀਆਂ ਨੇ। ਇਹ ਰਾਸ਼ੀ ਬੱਚੀ ਦੇ ਜਨਮ ਤੋਂ ਹੀ ਮਿਲਣੀ ਸ਼ੁਰੂ ਹੋ ਜਾਂਦੀ ਹੈ, ਜਿਸ ਵਿੱਚ ਜਨਮ ਸਮੇਂ ਬੱਚੀ ਨੂੰ ਪੰਜ ਹਜ਼ਾਰ ਰੁਪਇਆ ਦਿੱਤਾ ਜਾਂਦਾ ਹੈ ਅਤੇ ਫਿਰ ਬਾਅਦ ਵਿੱਚ ਹਰ ਕਲਾਸ ਦੇ ਵਿੱਚ ਪੈਸੇ ਦਿੱਤੇ ਜਾਂਦੇ ਹਨ। ਨੌਵੀਂ ਕਲਾਸ ਤੱਕ ਆਉਂਦੇ ਆਉਂਦੇ ਪੈਸੇ ਵੱਧਦੇ ਹੀ ਰਹਿੰਦੇ ਹਨ। ਬੇਟੀ ਦੇ ਅਠਾਰਾਂ ਸਾਲ ਹੋਣ ਤੋਂ ਬਾਅਦ ਤੁਸੀਂ ਵਿਆਜ ਦੇ ਨਾਲ ਇਹ ਪੈਸੇ ਕਢਵਾ ਸਕਦੇ ਹੋ। ਇਸ ਸਕੀਮ ਦਾ ਲਾਭ ਲੈਣ ਲਈ ਤੁਸੀਂ ਆਪਣੇ ਨੇੜੇ ਦੇ ਆਂਗਣਵਾੜੀ ਸੈਂਟਰ 'ਤੇ ਜਾ ਕੇ ਫਾਰਮ ਭਰਵਾ ਸਕਦੇ ਹੋ। ਤੁਸੀਂ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਇਹ ਸਮਝ ਹੀ ਗਏ ਹੋਵੋਗੇ, ਬੇਟੀ ਦੇ ਜਨਮ ਤੋਂ ਲੈ ਕੇ ਉਸ ਦੇ ਵਿਆਹ ਤੱਕ ਅਤੇ ਆਪਣਾ ਕੋਈ ਵੀ ਕਾਰੋਬਾਰ ਚਲਾਉਣ ਤੱਕ ਸਰਕਾਰ ਹਰ ਕਦਮ ਤੇ ਮਦਦ ਕਰਦੀ ਹੈ। ਇਹ ਤਾਂ ਮੈਂ ਬਸ ਕੁਝ ਹੀ ਤੁਹਾਨੂੰ ਸਕੀਮਾਂ ਦੱਸੀਆਂ ਨੇ। ਇਹਨਾਂ ਤੋਂ ਇਲਾਵਾ ਵੀ ਸਰਕਾਰੀ ਤੇ ਪ੍ਰਾਈਵੇਟ ਯੋਜਨਾਵਾਂ ਬਹੁਤ ਨੇ ਜਿਹੜੀਆਂ Women Empowerment ਲਈ ਕੰਮ ਕਰਦੀਆਂ ਨੇ। ਅਜਿਹੀਆਂ ਸਕੀਮਾਂ ਦਾ ਫਾਇਦਾ ਲੈ ਕੇ ਸਾਡੀਆਂ ਬੱਚੀਆਂ ਆਪਣਾ ਉਜਵਲ ਭਵਿੱਖ ਬਣਾ ਸਕਦੀਆਂ ਨੇ। ਦੋਸਤੋ, ਇਸ ਵੀਡੀਓ ਨੂੰ ਕੁੜੀਆਂ ਦੇ ਨਾਲ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਆਪਣੇ ਲਈ ਮਿਲਣ ਵਾਲੀਆਂ ਸਹੂਲਤਾਂ ਤੋਂ ਜਾਣੂ ਹੋ ਸਕਣ। ਇਸ ਦੇ ਨਾਲ ਹੀ ਜੇ ਤੁਸੀਂ ਚਾਹੁੰਦੇ ਹੋ ਕਿ ਮੈਂ ਹੋਰ ਵੀ ਸਰਕਾਰੀ ਸਕੀਮਾਂ ਤੇ ਵੀਡੀਓਜ਼ ਬਣਾਵਾਂ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਦੱਸੋ। ਅੱਜ ਦੀ ਇਸ ਵੀਡੀਓ 'ਚ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ ਨਵੇਂ ਟੌਪਿਕ ਦੇ ਨਾਲ। ਸਤਿ ਸ਼੍ਰੀ ਅਕਾਲ, ਮੈਂ Ranjit Pal.